ਅੰਬ ਦਾ ਬੂਟਾ ਤੂੰ ਤਾਂ ਪੰਮੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਕੇ ਤੈਨੂੰ ਹਿੱਕ ਨਾ ਲਾਵਾਂ।
ਓ ਜੈ ਹੋ।
ਰਤਾ ਫਰਕ ਨਾ ਪਾਵਨ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ
ਤੇਰੀ ਨੇਕੀ ਦਾ, ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ।
ਮੈਨੂੰ ਬਿਠਾ ਲਈ ਵਿੱਚ।
ਲੰਮੀ ਓ ਮਾਤਾ ਬੋਲੀ ਪਾਵਾਂ ਲਲਕਾਰ ਕੇ, ਲੰਮੀ ਓ ਮਾਤਾ ਬੋਲੀ ਪਾਵਾਂ ਲਲਕਾਰ ਕੇ, ਸੇਜੇ ਆ ਜਾਵੇ ਮੁੰਡਿਆ ਸਗਨ ਵਿਚਾਰ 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 ਕੇ, ਸੇਜੇ ਆ ਜਾਵੇ ਮੁੰਡਿਆ। ਲੰਮੀ ਹੋ ਮਾਤਾ ਬੋਲੀ ਪਾਵਾਂ ਲਲਕਾਰ ਕੇ, ਲੰਮੀ ਹੋ ਮਾਤਾ ਬੋਲੀ ਪਾਵਾਂ ਲਲਕਾਰ ਕੇ, ਮਾਧਰੀ ਜਈ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਧਰੀ ਜਈ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਧਰੀ ਜਈ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਧਰੀ ਜਈ ਰਹਿ ਗਈ।
ਜਵਾਨ ਤਾਂ ਹੈਗੀ। ਮੈਂ ਕਿ ਮਰ ਬੇਰ ਲੰਮੀਆਂ ਨੇ ਬੇਰ ਤੋੜ ਲੈ ਮੇਰੀ ਮਧਰੋ ਚੁਫੇਰਾ ਝਾਕੇ। ਓ ਬੱਲੇ ਬੱਲੇ ਬਈ ਲੰਮੀਆਂ ਨੇ ਬੇਰ ਤੋੜ ਲੈ।
ਬੱਲੇ ਬੱਲੇ ਬਈ ਲੰਮੀਆਂ ਨੇ ਬੇਰ ਤੋੜ ਲੈ,
ਬੱਲੇ ਬੱਲੇ ਬਈ ਲੰਮੀਆਂ ਨੇ ਬੇਰ ਤੋੜ ਲੈ।
ਬੱਲੇ ਬੱਲੇ ਬਈ ਲੰਮੀਆਂ ਨੇ ਬੇਰ ਤੋੜ ਲੈ।
ਓ ਮੇਰੀ ਮਧਰੋ ਚੁਫੇਰਾ ਝਾਕੇ ਬਈ ਲੰਮੀਆਂ ਨੇ ਬੇਰ ਤੋੜ ਲੈ।
ਬੱਲੇ ਬੱਲੇ ਲੰਮੀਆਂ ਨੇ ਬੇਰ ਤੋੜ ਲੈ,
ਨੀ ਮੇਰੇ ਮਗਰ ਵੀ ਬੋਲੋ। ਓ ਮੇਰੀ ਮਦਰ ਚੁਫੇਰਾ ਝਾਕੇ ਬਈ ਲੰਮੀਆਂ ਨੇ ਬੇਰ ਤੋੜ ਲੈ।
ਬੱਲੇ ਬੱਲੇ ਬਈ ਲੰਮੀਆਂ ਨੇ ਦੇਵੋ ਥੰਮੀ ਲੈ,
ਓ ਬੱਲੇ ਬੱਲੇ ਬਈ ਲੰਮੀਆਂ ਨੂੰ ਦੇਵੋ ਥੰਮੀਆਂ। ਓ ਮੇਰੀ ਮਾਂ
ਬੱਲੇ ਬਈ ਲੰਮੀਆਂ ਨੂੰ ਦੇਵੋ ਥੰਮੀਆਂ,
ਓ ਬੱਲੇ ਬੱਲੇ ਬਈ ਲੰਮੀਆਂ ਨੂੰ ਦੇਵੋ ਥੰਮੀਆਂ।
ਬੱਲੇ ਬੱਲੇ ਬਈ ਲੰਮੀਆਂ ਨੂੰ ਦੇਵੋ ਥੰਮੀਆਂ।
ਓ ਮੇਰੀ ਮਦਰ ਬੁੱਕਲ ਦਾ ਗਹਿਣਾ ਬਈ ਲੰਮੀਆਂ ਨੂੰ ਦੇਵੋ ਥੰਮੀਆਂ।
ਬੱਲੇ ਬੱਲੇ ਬਈ ਲੰਮੀਆਂ ਨੂੰ ਦੇਵੋ ਥੰਮੀਆਂ।
ਓ ਮੇਰੀ ਮਦਰ ਬੁੱਕਲ ਦਾ ਗਹਿਣਾ ਬਈ ਵਿੱਚੋਂ ਹੀ ਹਟ ਜਾਂਦੀਆਂ ਆ।
ਤੁਸੀਂ ਸੱਤੋ ਆਪਣੀ ਬੋਲੀ ਪਾ ਲਾ ਕੋਈ,
ਆਪਣੀ ਬੋਲੀ ਪਾ, ਲੰਮੀ ਰਨ ਝੂਲ ਕੇ ਤੋਰੇ,
ਆਪਣੀ ਬੋਲੀ ਪਾ।
ਤਾਂ ਫੇਰ ਕੀ ਗੱਲ ਮੂੰਹ ਨੂੰ ਕੀ ਹੋਇਆ ਪਾ ਤਾਂ ਭਾਬੀ ਪਾ ਬੋਲੀ।
ਇਹ ਥੋੜੀ ਗੱਲ ਹੁੰਦੀ।
ਉਹ ਕਹਿੰਦਾ ਦੰਦ ਹੈ ਨਹੀਂ।
ਲੈ ਸਾਡੇ ਲੈ ਲੈ।
ਨਾ ਤੇਰੇ ਤਾਂ ਹੈ ਦੀਦੇ ਆ ਮੋਰੇ ਉਹਦੇ ਦੀਦੇ ਨੂੰ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਨਾ ਬਾਬਲਾ ਕਹਿੰਦੀ ਬਈ ਕੋਟ ਕੋਟ ਹੱਥਾਂ ਨੂੰ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ।
ਲੰਮੀ ਜੇ ਪਾ ਲਾ। ਮੈਂ ਨਾ ਇੱਧਰ ਆ ਜਾ।
ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। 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 ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਕੀ ਹੋਇਆ ਤੈਨੂੰ?